ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਮਸਾਲਾ ਨਮਕ ਦੀ ਰੈਸਪੀ ਲੈ ਕੇ ਆਈ ਹਾਂ। ਜਿਹੜਾ ਅਸੀਂ ਇਹ ਨਮਕ ਬਣਾਵਾਂਗੇ, ਇਹ ਨਮਕ ਰਾਇਤਾ, ਲੱਸੀ ਜਿੱਦਾਂ ਸਲਾਦ ਉੱਤੇ ਪਾ ਕੇ ਖਾਇਆ ਜਾਂਦਾ ਹੈ। ਜਿੱਦਾਂ ਕਈ ਲੋਕਾਂ ਨੂੰ ਦਹੀਂ ਜਾਂ ਲੱਸੀ ਠੰਡੀ ਲੱਗਦੀ ਹੈ, ਜੇ ਉਹ ਆਹ ਵਾਲਾ ਨਮਕ ਪਾ ਕੇ ਖਾਣਗੇ ਤੇ ਜਿਹੜਾ ਦਹੀਂ ਹੈ ਜਾਂ ਲੱਸੀ ਉਹਨਾਂ ਨੂੰ ਠੰਡੀ ਜਾਂ ਬਾਏ ਨਹੀਂ ਕਰੇਗੀ। ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਨਮਕ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਮਸਾਲੇ ਪਾ ਕੇ ਜਿਹੜਾ ਇਹ ਨਮਕ ਬਣਾ ਕੇ ਤਿਆਰ ਕਰਾਂਗੇ। ਇੱਥੇ ਅਸੀਂ ਮਸਾਲੇ ਲੈ ਲਏ ਨੇ। ਇੱਥੇ ਅਸੀਂ ਲਈ ਹੈ ਅਜਵਾਇਣ, ਕਾਲੀ ਮਿਰਚ, ਮੇਥੇ, ਸੁੱਕਾ ਧਨੀਆ, ਜੀਰਾ ਤੇ ਹਿੰਗ। ਨਾਲ ਆਪਾਂ ਇੱਕ ਕਿੱਲੋ ਦੇ ਕਰੀਬ ਕਾਲਾ ਨਮਕ ਲੈ ਲਿਆ ਹੈ ਤੇ ਨਾਲ ਹੀ ਆਪਾਂ ਲਿਆ ਹੈ ਪੁਦੀਨਾ। ਇਹ ਜਿਹੜਾ ਪੂਤਨਾ ਹੈਗਾ, ਆਪਾਂ ਇਹਨੂੰ ਦੋ ਤਿੰਨ ਦਿਨ ਛਾਵੇਂ ਸੁਕਾ ਲਿਆ ਸੀਗਾ। ਸੁਕਾਉਣ ਤੋਂ ਬਾਅਦ ਇਹ ਦੇਖੋ ਇੱਦਾਂ ਦਾ ਹੋ ਗਿਆ ਹੈ। ਤੁਸੀਂ ਵੀ ਇਹਨੂੰ ਇਸ ਤਰ੍ਹਾਂ ਸੁਕਾ ਕੇ ਪਹਿਲਾਂ ਰੱਖ ਸਕਦੇ ਹੋ। ਇੱਕ ਫਰਾਈ ਪੈਨ ਰੱਖਾਂਗੇ ਗੈਸ ਦੇ ਉੱਤੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਮੇਥੇ। ਇੱਥੇ ਆਪਾਂ ਦੋ ਚਮਚ ਮੇਥਿਆਂ ਦੇ ਲਏ ਨੇ। ਨਾਲ ਆਪਾਂ ਪਾ ਦਾਂਗੇ ਜੀਰਾ, ਦੋ ਚਮਚ ਹੀ ਜੀਰਾ, ਦੋ ਚਮਚ ਸੁੱਕਾ ਧਨੀਆ, ਦੋ ਚਮਚ ਅਜਵਾਇਣ ਤੇ ਦੋ ਚਮਚ ਹੀ ਕਾਲੀ ਮਿਰਚ। ਸਾਰਾ ਕੁਝ ਆਪਾਂ ਦੋ ਦੋ ਚਮਚ ਹੀ ਲਿਆ ਹੈ। ਹੁਣ ਆਪਾਂ ਜਿਹੜੇ ਇਹ ਵਾਲੇ ਮਸਾਲੇ ਹੈਗੇ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਦੇਖੋ, ਜਿਹੜੇ ਮੇਥੇ ਹੁੰਦੇ ਆ ਇਹ ਵੀ ਗਰਮ ਹੁੰਦੇ ਆ। ਜੀਰਾ ਹੋ ਗਿਆ, ਅਜਵਾਇਣ ਹੋ ਗਈ, ਅਜਵਾਇਣ ਵੀ ਬਾਏ ਨੂੰ ਖਤਮ ਕਰਦੀ ਹੈ, ਕਾਲੀ ਮਿਰਚ ਵੀ। ਤੇ ਜਦੋਂ ਅਸੀਂ ਇਹ ਸਾਰੇ ਮਸਾਲੇ ਪਾਵਾਂਗੇ ਨਮਕ ਦੇ ਵਿੱਚ, ਤੇ ਦੇਖਿਓ ਜਿਹੜਾ ਨਮਕ ਹੈ ਕਿੰਨਾ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਣਾ ਹੈ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜਾ ਇਹ ਮਸਾਲਾ ਹੈਗਾ ਭੁੱਜ ਕੇ ਤਿਆਰ ਹੋ ਜਾਏਗਾ। ਦੇਖੋ, ਲਾਲ ਹੋਣਾ ਸ਼ੁਰੂ ਹੋ ਗਿਆ ਹੈ। ਜਦੋਂ ਇੱਦਾਂ ਲਾਲ ਹੋ ਜਾਏਗਾ, ਫਿਰ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ। ਮਸਾਲਾ ਜਿਹੜਾ ਸਾਡਾ ਭੁੱਜ ਕੇ ਤਿਆਰ ਹੋ ਚੁੱਕਾ ਹੈ। ਇਹਨੂੰ ਹੁਣ ਅਸੀਂ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਇਹਨੂੰ ਅਸੀਂ ਇੱਕ ਪਲੇਟ ਦੇ ਵਿੱਚ ਪਾ ਲੈਂਦੇ ਹਾਂ, ਜਿਹੜਾ ਛੇਤੀ ਠੰਡਾ ਹੋ ਜਾਵੇ। ਜਦੋਂ ਇਹ ਮਸਾਲਾ ਠੰਡਾ ਹੋ ਜਾਏਗਾ, ਫਿਰ ਅਸੀਂ ਇਹਨੂੰ ਹੁਣ ਪੀਸ ਕੇ ਤਿਆਰ ਕਰ ਲਵਾਂਗੇ। ਮਸਾਲਾ ਜਿਹੜਾ ਸਾਡਾ ਠੰਡਾ ਹੋ ਚੁੱਕਾ ਹੈ ਤੇ ਹੁਣ ਅਸੀਂ ਇਹਦੇ ਵਿੱਚ ਹਿੰਗ ਪਾ ਦੇਵਾਂਗੇ। ਚਮਚ ਦਾ ਅੱਧਾ ਕੁ ਹਿੱਸਾ, ਛੋਟੇ ਚਮਚ ਦਾ ਅੱਧਾ ਹਿੱਸਾ ਆਪਾਂ ਹਿੰਗ ਦਾ ਪਾ ਦਿੱਤਾ ਹੈ। ਹਿੰਗ ਪਾਉਣ ਤੋਂ ਬਾਅਦ ਅਸੀਂ ਇਹਨੂੰ ਹੁਣ ਪੀਸ ਕੇ ਤਿਆਰ ਕਰਾਂਗੇ। ਤੇ ਜਿਹੜਾ ਸਾਡਾ ਮਸਾਲਾ ਹੈ, ਦੇਖੋ ਇਹ ਪੀਸ ਕੇ ਤਿਆਰ ਹੋ ਚੁੱਕਾ ਹੈ। ਮਸਾਲਾ ਪੀਸਣ ਤੋਂ ਬਾਅਦ ਅਸੀਂ ਹੁਣ ਜਿਹੜਾ ਪੂਤਨਾ ਹੈਗਾ ਏ, ਉਹਨੂੰ ਅਸੀਂ ਪੀਸ ਕੇ ਤਿਆਰ ਕਰਾਂਗੇ। ਇੱਧਰ ਜਿਹੜਾ ਸਾਡਾ ਪੁਦੀਨਾ ਹੈਗਾ, ਇਹਨੂੰ ਅਸੀਂ ਪਾ ਦਿੰਦੇ ਹਾਂ ਇਸੇ ਹੀ ਮੱਗ ਦੇ ਵਿੱਚ। ਸਾਰੇ ਪੁਦੀਨੇ ਨੂੰ ਪਾਉਣ ਤੋਂ ਬਾਅਦ ਇਹਨੂੰ ਵੀ ਅਸੀਂ ਬਰੀਕ ਪੀਸ ਲੈਂਦੇ ਹਾਂ। ਪੁਦੀਨਾ ਅਸੀਂ ਪੀਸ ਕੇ ਤਿਆਰ ਕਰ ਲਿਆ ਹੈ। ਇਹਨੂੰ ਵੀ ਅਸੀਂ ਮਸਾਲੇ ਵਾਲੀ ਪਲੇਟ ਦੇ ਵਿੱਚ ਹੀ ਕੱਢ ਦੇਵਾਂਗੇ। ਦੋਨੇ ਚੀਜ਼ਾਂ ਅਸੀਂ ਪੀਸ ਕੇ ਤਿਆਰ ਕਰ ਲਿਆ ਹੈ, ਮਸਾਲਾ ਵੀ ਤੇ ਪੁਦੀਨਾ। ਹੁਣ ਅਸੀਂ ਇੱਕ ਵੱਡਾ ਬਾਊਲ ਲੈ ਲਵਾਂਗੇ ਤੇ ਇਹਦੇ ਵਿੱਚ ਅਸੀਂ ਇਹ ਦੋਨੇ ਚੀਜ਼ਾਂ ਪਾ ਦੇਵਾਂਗੇ। ਦੋਨੇ ਚੀਜ਼ਾਂ ਪਾਉਣ ਤੋਂ ਬਾਅਦ ਇਹਦੇ ਵਿੱਚ ਅਸੀਂ ਪਾਵਾਂਗੇ ਨਮਕ। ਇੱਥੇ ਅਸੀਂ ਇੱਕ ਕਿੱਲੋ ਦੇ ਕਰੀਬ ਕਾਲਾ ਨਮਕ ਲਿਆ ਹੈ ਤੇ ਦੋਨੇ ਪੈਕਟ ਖੋਲ੍ਹ ਕੇ ਮੈਂ ਇਹਦੇ ਵਿੱਚ ਪਾ ਦੇਵਾਂਗੀ ਨਮਕ ਦੇ। ਜੇ ਤੁਹਾਡੇ ਕੋਲ ਕਾਲਾ ਨਮਕ ਥੋੜ੍ਹਾ ਹੈ, ਤੁਸੀਂ ਇਹਦੀ ਜਗ੍ਹਾ ਤੇ ਜਿਹੜਾ ਦੂਸਰਾ ਨਮਕ ਹੁੰਦਾ ਚਿੱਟੇ ਵਾਲਾ, ਸੇਂਧਾ ਨਮਕ, ਜਾਂ ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਨਮਕ ਪਾਉਣ ਤੋਂ ਬਾਅਦ ਅਸੀਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਇਹ ਵਾਲਾ ਜਿਹੜਾ ਨਮਕ ਹੈਗਾ ਬਹੁਤ ਸਵਾਦ ਬਣ ਕੇ ਤਿਆਰ ਹੁੰਦਾ ਹੈ। ਇਹਨੂੰ ਅਸੀਂ ਸਟੋਰ ਕਰਕੇ ਆਰਾਮ ਨਾਲ ਰੱਖ ਸਕਦੇ ਹਾਂ, ਬਿਲਕੁਲ ਖਰਾਬ ਕੁਝ ਨਹੀਂ ਇਹਨੂੰ ਹੁੰਦਾ, ਚਾਹੇ ਸਾਲ, ਦੋ ਸਾਲ, ਤਿੰਨ ਸਾਲ ਰੱਖੋ। ਤੇ ਇੱਕ ਵਾਰੀ ਤੁਸੀਂ ਇਹਨੂੰ ਖੁੱਲ੍ਹਾ ਰੱਖ ਕੇ ਬਣਾ ਲਓ, ਜਿਹੜਾ ਤੁਹਾਡੀਆਂ ਗਰਮੀਆਂ ਹੈਗੀਆਂ ਆਰਾਮ ਨਾਲ ਨਿਕਲ ਜਾਣਗੀਆਂ। ਲੋ ਜੀ, ਇੱਧਰ ਜਿਹੜਾ ਸਾਡਾ ਨਮਕ ਹੈਗਾ ਬਣ ਕੇ ਤਿਆਰ ਹੋ ਚੁੱਕਾ ਹੈ। ਤੁਸੀਂ ਇਹ ਵਾਲੇ ਨਮਕ ਨੂੰ ਕਿਸੇ ਵੀ ਤਰ੍ਹਾਂ ਦੇ ਦਹੀਂ ਜਾਂ ਕੋਈ ਵੀ ਰਾਇਤਾ ਹੋ ਗਿਆ ਜਾਂ ਲੱਸੀ ਹੋ ਗਈ, ਉਹਦੇ ਵਿੱਚ ਪਾ ਕੇ ਖਾਓ। ਜਿੱਦਾਂ ਕਈ ਲੋਕਾਂ ਨੂੰ ਦਹੀਂ ਜਾਂ ਲੱਸੀ ਠੰਡੀ ਲੱਗਦੀ ਹੈ, ਜਦੋਂ ਉਹ ਆਹ ਵਾਲਾ ਨਮਕ ਵਰਤਣਗੇ ਉਹਦੇ ਨਾਲ ਉਹਨਾਂ ਨੂੰ ਕੋਈ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਹੋਏਗੀ। ਤੁਸੀਂ ਸਲਾਦ ਤੇ ਪਾ ਕੇ ਵੀ ਖਾ ਸਕਦੇ ਹੋ। ਨਮਕ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਬਹੁਤੀ ਵੀ ਜੇ ਪਸੰਦ ਆਈ ਹੋਏ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ। ਤੇ ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।